ਇੱਜ਼ਤ ਰੱਖੀ ਬੈਠੀ ਗੁਣ ਦੀ, ਕਿਸਮਤ ਨਾਲ ਵਿਚਾਰੀ ਘੁਲਦੀ।
mankirat aulakh ਨੇ ਭਰੀ ਮਹਿਫ਼ਿਲ ਦੇ ਵਿੱਚ ਸੁਣਾਇਆ ਅਜਿਹਾ ਗੀਤ
ਥੋਡੀ ਨਣਦ ਵਿਚਾਰੀ ਰੁਲਦੀ, ਕਹਿਣਾ ਜਾਂ ਭਰਜਾਈਆਂ ਨੂੰ। ਹੋਏ ਮੰਦੇ ਹਾਲ ਲਾਡਲੀ ਥੋਡੀ ਦੇ,
ਕਿ ਸੁਣਦਿਆਂ ਸਾਰ ਹੀ ਖੁਸ਼ ਹੋ ਜਾਣਗੀਆਂ ਨਨਾਣਾਂ ਤੇ ਭਰਜਾਈਆਂ।
ਓਏ ਆਖਿਓ ਮੇਰੀਆਂ ਚਾਚੀਆਂ ਤਾਈਆਂ ਨੂੰ।
mankirat aulakh Punjabi ਇੰਡਸਟਰੀ ਦਾ ਉਹ ਨਾਮ ਹੈ ਜੋ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। ਲਗਾਤਾਰ ਆਪਣੇ ਗੀਤਾਂ ਦੇ ਨਾਲ-ਨਾਲ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਅਦਾਕਾਰ ਸੋਸ਼ਲ ਮੀਡੀਆ ਤੇ ਬੇਹੱਦ ਐਕਟਿਵ ਰਹਿੰਦੇ ਨੇ। ਰੀਸੈਂਟ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਮਹਿਫਿਲ ਦੇ ਵਿੱਚ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਉਹਨਾਂ ਦੇ ਬੇਟੇ ਦੀ ਤਸਵੀਰਾਂ ਤੇ ਵੀਡੀਓਜ਼ ਵੀ ਉਹਨਾਂ ਦੇ ਨਾਲ ਬੇਹੱਦ ਵਾਇਰਲ ਹੁੰਦੀਆਂ ਨੇ। ਤੁਸੀਂ ਵੀ ਸੁਣੋ ਗੀਤ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਇੱਜ਼ਤ ਰੱਖੀ ਬੈਠੀ ਗੁਣ ਦੀ, ਕਿਸਮਤ ਨਾਲ ਵਿਚਾਰੀ ਘੁਲਦੀ। ਓ ਥੋਡੀ ਨਣਦ ਵਿਚਾਰੀ ਰੁਲਦੀ, ਕਹਿਣਾ ਜਾਂ ਭਰਜਾਈਆਂ ਨੂੰ। ਹੋਏ ਮੰਦੇ ਹਾਲ ਲਾਡਲੀ ਥੋਡੀ ਦੇ, ਓਏ ਆਖਿਓ ਮੇਰੀਆਂ ਚਾਚੀਆਂ ਤਾਈਆਂ ਨੂੰ। ਇੱਜ਼ਤ ਰੱਖੀ ਬੈਠੀ ਗੁਣ ਦੀ, ਕਿਸਮਤ ਨਾਲ ਵਿਚਾਰੀ ਘੁਲਦੀ। ਓ ਇੱਜ਼ਤ ਰੱਖੀ ਬੈਠੀ ਗੁਣ ਦੀ, ਕਿਸਮਤ ਨਾਲ ਵਿਚਾਰੀ ਘੁਲਦੀ।
mankirat aulakh ਨੇ ਭਰੀ ਮਹਿਫ਼ਿਲ ਦੇ ਵਿੱਚ ਸੁਣਾਇਆ ਅਜਿਹਾ ਗੀਤ
ਥੋਡੀ ਨਣਦ ਵਿਚਾਰੀ ਰੁਲਦੀ, ਕਹਿਣਾ ਜਾਂ ਭਰਜਾਈਆਂ ਨੂੰ। ਹੋਏ ਮੰਦੇ ਹਾਲ ਲਾਡਲੀ ਥੋਡੀ ਦੇ,
ਕਿ ਸੁਣਦਿਆਂ ਸਾਰ ਹੀ ਖੁਸ਼ ਹੋ ਜਾਣਗੀਆਂ ਨਨਾਣਾਂ ਤੇ ਭਰਜਾਈਆਂ।
ਓਏ ਆਖਿਓ ਮੇਰੀਆਂ ਚਾਚੀਆਂ ਤਾਈਆਂ ਨੂੰ।
mankirat aulakh Punjabi ਇੰਡਸਟਰੀ ਦਾ ਉਹ ਨਾਮ ਹੈ ਜੋ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। ਲਗਾਤਾਰ ਆਪਣੇ ਗੀਤਾਂ ਦੇ ਨਾਲ-ਨਾਲ ਆਪਣੀ ਪਰਸਨਲ ਲਾਈਫ ਨੂੰ ਲੈ ਕੇ ਅਦਾਕਾਰ ਸੋਸ਼ਲ ਮੀਡੀਆ ਤੇ ਬੇਹੱਦ ਐਕਟਿਵ ਰਹਿੰਦੇ ਨੇ। ਰੀਸੈਂਟ ਉਹਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਮਹਿਫਿਲ ਦੇ ਵਿੱਚ ਗੀਤ ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਉਹਨਾਂ ਦੇ ਬੇਟੇ ਦੀ ਤਸਵੀਰਾਂ ਤੇ ਵੀਡੀਓਜ਼ ਵੀ ਉਹਨਾਂ ਦੇ ਨਾਲ ਬੇਹੱਦ ਵਾਇਰਲ ਹੁੰਦੀਆਂ ਨੇ। ਤੁਸੀਂ ਵੀ ਸੁਣੋ ਗੀਤ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਇੱਜ਼ਤ ਰੱਖੀ ਬੈਠੀ ਗੁਣ ਦੀ, ਕਿਸਮਤ ਨਾਲ ਵਿਚਾਰੀ ਘੁਲਦੀ। ਓ ਥੋਡੀ ਨਣਦ ਵਿਚਾਰੀ ਰੁਲਦੀ, ਕਹਿਣਾ ਜਾਂ ਭਰਜਾਈਆਂ ਨੂੰ। ਹੋਏ ਮੰਦੇ ਹਾਲ ਲਾਡਲੀ ਥੋਡੀ ਦੇ, ਓਏ ਆਖਿਓ ਮੇਰੀਆਂ ਚਾਚੀਆਂ ਤਾਈਆਂ ਨੂੰ। ਇੱਜ਼ਤ ਰੱਖੀ ਬੈਠੀ ਗੁਣ ਦੀ, ਕਿਸਮਤ ਨਾਲ ਵਿਚਾਰੀ ਘੁਲਦੀ। ਓ।